ਮਤਲਬ ਕਿ ਮੁਸ਼ਕਲਾਂ ਦਾ ਤਾਂ ਸਰ ਤੁਸੀਂ ਇੱਥੋਂ ਦੇਖ ਲਓ ਕਿ ਜਿਹੜੀ ਸਾਡੀ ਜਿੰਮ ਆ, ਉਹਦੀਆਂ ਪੰਦਰਾਂ ਪੌੜੀਆਂ ਨੇ ਤੇ ਪੰਦਰਾਂ ਪੌੜੀਆਂ ਚੜ੍ਹਨਾ ਉਤਰਨਾ ਬਾਰ-ਬਾਰ ਜਾਣੀ ਕਿ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਖੜ੍ਹਨ 'ਚ ਵੀ ਮੁਸ਼ਕਲ ਆਉਣ ਲੱਗ ਜਾਂਦੀ ਆ ਕਦੇ ਕਦੇ। ਜਿਵੇਂ ਹੁਣ ਮੈਂ ਖੜ੍ਹਾ ਤੁਹਾਡੇ ਕੋਲ, ਮੈਨੂੰ ਹੁਣ ਥੋੜ੍ਹੀ ਥੋੜ੍ਹੀ ਪ੍ਰੋਬਲਮ ਆ ਰਹੀ ਆ ਖੜ੍ਹਨ ਦੇ ਵਿੱਚ, ਪਰ ਫਿਰ ਵੀ ਆਪਾਂ ਜਿੰਨਾ ਮੇਰੇ 'ਚ ਹਿੰਮਤ ਸੀ ਮੈਂ ਕੋਲ ਕਰ ਲਿਆ, ਪਰ ਮੇਰੀ ਹੁਣ ਹਿੰਮਤ ਟੁੱਟਦੀ ਜਾ ਰਹੀ ਆ ਵੀ ਜਾਣੀ ਕਿ ਮੇਰੀ ਕਿਸੇ ਪਾਸਿਓਂ ਕੋਈ ਮਦਦ ਨਹੀਂ ਹੋ ਰਹੀ ਹੈਗੀ। ਮੇਰੇ ਕੋਲ ਪੰਜ ਗੋਲਡ ਤੇ ਤਿੰਨ ਸਿਲਵਰ ਨੇ ਤੇ ਮੈਂ ਨੈਸ਼ਨਲ ਰਿਕਾਰਡ ਹੋਲਡਰ ਆ। ਮੇਰੇ ਜਿੰਨਾ ਵਜਨ ਨੈਸ਼ਨਲ ਦੇ ਵਿੱਚ ਕਦੇ ਕਿਸੇ ਨੇ ਨਹੀਂ ਚੱਕਿਆ, ਮੈਂ ਦੋ ਸੌ ਪੈਂਤੀ ਤੱਕ ਚੱਕਿਆ ਹੋਇਆ।
ਤਕਲੀਫ ਹੈਗੀ ਤਾਂ ਆਪਾਂ ਥੋੜਾ ਜਿਹਾ ਅੱਗੇ ਹੋ ਜਾਂਦੇ ਹਾਂ, ਗੱਡੀ ਦਾ ਸਹਾਰਾ ਲੈਣ।
ਹਾਂ ਹਾਂ ਥੋੜ੍ਹਾ ਖੜ੍ਹ ਜਾਂਦੇ।
ਬਿਲਕੁਲ ਥੋੜੀ ਦਿੱਕਤ ਹੈਗੀ ਇਹਨਾਂ ਨੂੰ ਕਿਉਂਕਿ ਚੱਲ ਨਹੀਂ ਪਾਉਂਦੇ ਪ੍ਰੋਪਰ।
ਹਾਂਜੀ। ਏਸ਼ੀਅਨ ਗੇਮਾਂ ਤੋਂ ਲੈ ਕੇ ਦੋ ਵਾਰ ਵਰਲਡ ਚੈਂਪੀਅਨਸ਼ਿਪ, ਫਾਜ਼ਾ ਦੁਬਈ ਦੇ ਵਿੱਚ, ਚਾਈਨਾ, ਮਲੇਸ਼ੀਆ, ਕਜ਼ਾਕਿਸਤਾਨ, ਮੈਂ ਸਾਰੀਆਂ ਕੰਟਰੀਆਂ 'ਚ ਖੇਡ ਚੁੱਕਿਆ ਹਾਂ। ਇੰਨੀ ਜ਼ਿਆਦਾ ਦਿੱਕਤ ਹੁੰਦੀ ਹੈ ਕਦੇ ਕਦੇ ਤਾਂ ਮਨ ਇੰਨਾ ਨਿਰਾਸ਼ ਹੋ ਜਾਂਦਾ ਵੀ ਆਤਮ ਹੱਤਿਆ ਤੱਕ ਕਰ ਲਿਆ ਜਾਵੇ। ਹਰਿਆਣਾ, ਰਾਜਸਥਾਨ, ਜਾਣੀ ਕਿ ਇਸ ਟਾਈਮ ਉਹ ਆਪਣੇ ਨੂੰ ਬਹੁਤ ਉੱਪਰ ਜਾ ਚੁੱਕੇ ਨੇ। ਸਰਕਾਰਾਂ ਨੇ ਉੱਥੇ ਇੰਨੀਆਂ ਮਦਦਾਂ ਕੀਤੀਆਂ ਨੇ ਉਹਨਾਂ ਬੱਚਿਆਂ ਦੀਆਂ। ਸਾਡੇ ਤਾਂ ਇੱਥੇ ਬਸ ਜੀ ਧੱਕੇ ਹੀ ਨਹੀਂ।
ਦੇਖ ਰਹੇ ਹੋ RozanaSpokesman, ਅੱਜ ਤੁਹਾਨੂੰ ਇੱਕ ਐਸੇ ਖਿਡਾਰੀ ਨਾਲ ਮਿਲਵਾਉਣ ਜਾ ਰਿਹਾ ਜਿਹਦੀ ਹਿੰਮਤ ਨੂੰ ਤੁਸੀਂ ਦਾਦ ਦਓਗੇ ਤੇ ਉਹਦੀ ਪ੍ਰਾਪਤੀਆਂ ਦੀ ਵੀ ਤੁਸੀਂ ਤਾਰੀਫਾਂ ਕਰੋਗੇ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕੋਈ ਸੱਟ ਫੇਟ ਲੱਗ ਜਾਏ ਤਾਂ ਬੰਦਾ ਹਿੰਮਤ ਹਾਰ ਜਾਂਦਾ ਹੈ, ਪਰ ਕਹਿੰਦੇ ਆ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਹੈ, ਤੁਹਾਡੇ ਅੰਦਰ ਕਰਨ ਦੀ ਕੋਈ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ, ਹਰ ਮੁਕਾਮ ਹਾਸਲ ਕੀਤਾ ਜਾ ਸਕਦਾ। ਤਾਂ ਬਾਈ ਵਰਿੰਦਰ ਸਾਡੇ ਨਾਲ ਹੈ, ਤੁਹਾਨੂੰ ਦਿਖਾ ਦਈਏ, ਇਹ ਪਾਵਰ ਲਿਫਟਿੰਗ ਕਰਦੇ ਨੇ, ਪਾਵਰ ਲਿਫਟਰ ਹੈ, ਤੁਸੀਂ ਦੇਖ ਰਹੇ ਹੋ। ਆਪਣੀ ਸਿਹਤ ਦੇ ਨਾਲ ਲੋਕਾਂ ਨੂੰ ਖਿੱਚਦੇ ਆ, ਪਰ ਵੱਡੀ ਗੱਲ ਇਹ ਹੈ ਕਿ ਬਾਈ ਵਰਿੰਦਰ ਦੀ ਜਿਹੜੀ ਇੱਕ ਲੱਤ ਹੈਗੀ ਹੈ ਉਹ ਪੋਲੀਓਗ੍ਰਸਤ ਹੈ, ਚੰਗੀ ਤਰ੍ਹਾਂ ਸਰੀਰਕ ਤੌਰ ਤੇ ਤੰਦਰੁਸਤ ਨਹੀਂ ਹੈ, ਪਰ ਹੌਸਲੇ ਇਹਨਾਂ ਦੇ ਤੰਦਰੁਸਤ ਹੈ, ਹੌਸਲੇ ਬੁਲੰਦ ਹੈ। ਇੱਕ ਲੱਤ ਜਿਹੜੀ ਖੱਬੀ ਲੱਤ ਹੈ ਉਹ ਪੋਲੀਓ ਦੇ ਨਾਲ ਇਹਨਾਂ ਦੇ ਗ੍ਰਸਤ ਹੋਣ ਕਰਕੇ ਬੜੀਆਂ ਦਿੱਕਤਾਂ ਦੇ ਵਿੱਚੋਂ ਜ਼ਿੰਦਗੀ ਨਿਕਲੀ, ਪਰ ਇਹਨਾਂ ਦੇ ਹੌਸਲਿਆਂ ਦੀ ਐਸੀ ਉਡਾਨ ਸੀ ਕਿ ਇਹਨਾਂ ਨੇ ਵਰਲਡ ਚੈਂਪੀਅਨਸ਼ਿਪ ਤਾਂ ਜਿਹੜੀ ਖੇਡੀ ਹੈ, ਇਸ ਤੋਂ ਇਲਾਵਾ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਜਿਹੜੇ ਕਈ ਵਾਰ ਹਾਸਲ ਕੀਤੇ ਹੈ, ਤਾਂ strong man of India the award ਜਿਹੜਾ ਉਹ ਵੀ ਇਹਨਾਂ ਨੇ ਆਪਣੇ ਨਾਮ ਕੀਤਾ। Strong man of India ਇਹਨਾਂ ਨੂੰ ਕਿਹਾ ਜਾਂਦਾ ਬਾਈ ਵਰਿੰਦਰ ਨੂੰ। ਇਹ ਫਤਿਹਗੜ੍ਹ ਸਾਹਿਬ ਦੇ ਨੇ। ਤਾਂ ਬਾਈ ਵਰਿੰਦਰ ਨਾਲ ਗੱਲ ਕਰਾਂਗੇ ਕਿਉਂਕਿ strong man of India ਦਾ ਖਿਤਾਬ ਇਹਨਾਂ ਨੇ ਜਿਹੜਾ ਉਹ ਜਿੱਤਿਆ ਸੀ, ਦੋ ਸੌ ਪੈਂਤੀ ਕਿਲੋ ਭਾਰ ਚੱਕ ਕੇ ਇੱਕ ਆਪਣੀ ਵੱਖਰੀ ਪਛਾਣ ਬਣਾਈ ਸੀ। ਪਰ ਵੱਡੀ ਗੱਲ ਇਹ ਹੈ ਕਿ ਇੱਕ ਲੱਤ ਖੱਬੀ, ਕਿਉਂਕਿ ਲੱਤ ਦਾ ਜ਼ੋਰ ਬਹੁਤ ਇੰਪੋਰਟੈਂਟ ਹੁੰਦਾ, ਪਰ ਫਿਰ ਵੀ ਇਹਨਾਂ ਨੇ ਪੂਰੀ ਹਿੰਮਤ ਦਿਖਾਈ, ਪਰਿਵਾਰ ਦੀ ਸਪੋਰਟ ਤੇ ਅੰਦਰ ਜਿਹੜਾ ਕੁਝ ਕਰਨ ਦੀ ਇੱਛਾ ਸ਼ਕਤੀ ਸੀ ਉਹਦੇ ਨਾਲ ਬੜਾ ਵੱਡਾ ਮੁਕਾਮ ਹਾਸਲ ਕੀਤਾ। ਹਾਲਾਂਕਿ ਸਰਕਾਰਾਂ ਤੋਂ ਤਾਂ ਮਲਾਲ ਰਹਿੰਦਾ ਹੀ ਹੈ ਬਈ ਖਿਡਾਰੀਆਂ ਨੂੰ। ਤੁਹਾਡੇ ਸਫ਼ਰ ਦੀ ਸ਼ੁਰੂਆਤ ਕਦੋਂ ਹੋਈ ਸੀ? ਕਿਉਂਕਿ ਲੱਤ ਪੋਲੀਓ ਨਾਲ ਗ੍ਰਸਤ ਹੈਗੀ ਹੈ, ਜ਼ੋਰ ਲਾਣਾ ਚੱਕਣਾ, ਲੱਤ ਦੀ ਇੰਪੋਰਟੈਂਸ ਬਹੁਤ ਹੁੰਦੀ ਹੈ। ਕਦੋਂ ਤੁਹਾਡਾ ਧਿਆਨ ਆ ਵੀ ਆਪਾਂ ਇਸ ਪਾਸੇ ਜਾਣਾ?
ਮੈਂ ਬਚਪਨ ਦੇ ਵਿੱਚ ਜਦੋਂ ਮੇਰੀ ਲੱਤ ਇੱਦਾਂ ਸੀ, ਜਦੋਂ ਮੈਂ ਥੋੜ੍ਹਾ ਜਿਹਾ ਸੀਨੀਅਰ ਹੋਇਆ, ਮਤਲਬ ਕਿ ਮੈਨੂੰ ਦੁਨੀਆਂਦਾਰੀ ਬਾਰੇ ਪਤਾ ਲੱਗਣ ਲੱਗਿਆ, ਜਦੋਂ ਲੋਕਾਂ ਤਾਨੇ ਮਿਹਣੇ ਮਾਣ ਕਰਕੇ ਮੈਂ ਫਿਰ ਇੱਧਰ ਆ ਗਿਆ, ਸਪੋਰਟਸ ਦੇ ਵਿੱਚ ਆ ਗਿਆ। ਸਪੋਰਟਸ ਦੇ ਵਿੱਚ ਆਉਣ ਨਾਲ ਮੈਨੂੰ ਜਾਣੀ ਬਹੁਤ ਕੁਝ ਮਿਲਿਆ ਸਪੋਰਟਸ ਤੋਂ। ਜਾਣੀ ਜੇ ਕੋਈ ਨਹੀਂ ਮਿਲੀ ਸਰਕਾਰ ਵੱਲੋਂ ਤਾਂ ਨੌਕਰੀ ਨਹੀਂ ਮਿਲੀ ਤੇ ਕਦੇ ਕੋਈ ਰੁਪਈਆ ਨਹੀਂ ਮਿਲਿਆ ਹੈਗਾ।
ਤੇ ਮਤਲਬ ਕਿ ਮੈਂ ਆਪਦੇ ਖਰਚੇ ਤੇ ਹੁਣ ਤੱਕ ਜਿੰਨਾ ਕੁਝ ਕੀਤਾ ਸਿਰਫ ਆਪਣੇ ਖਰਚੇ ਤੇ ਕੀਤਾ, ਜਾਣੀ ਜਾਂ ਯਾਰਾਂ ਦੋਸਤਾਂ ਨੇ ਕੁਝ ਕੀ ਮੇਰੀ ਹੈਲਪ ਕੀਤੀ ਆ, ਜਾਣੀ ਕਿ ਸਰਕਾਰ ਵੱਲੋਂ ਮੈਨੂੰ ਅੱਜ ਤੱਕ ਕੋਈ ਵੀ ਮਦਦ ਨਹੀਂ ਮਿਲੀ ਹੈਗੀ। ਮੈਂ ਏਸ਼ੀਅਨ ਗੇਮਾਂ ਤੋਂ ਲੈ ਕੇ ਦੋ ਵਾਰ ਵਰਲਡ ਚੈਂਪੀਅਨਸ਼ਿਪ, ਫਾਜ਼ਾ ਦੁਬਈ ਦੇ ਵਿੱਚ, ਚਾਈਨਾ, ਮਲੇਸ਼ੀਆ, ਕਜ਼ਾਕਿਸਤਾਨ, ਮੈਂ ਸਾਰੀਆਂ ਕੰਟਰੀਆਂ 'ਚ ਖੇਡ ਚੁੱਕਿਆ ਹਾਂ, ਪਰ ਸਰਕਾਰ ਵੱਲੋਂ ਮੈਨੂੰ ਅੱਜ ਤੱਕ ਕਦੇ ਕੋਈ ਮਦਦ ਨਹੀਂ ਮਿਲੀ ਹੈਗੀ।
ਬੜੀ ਔਖੀ ਲਾਈਫ ਹੁੰਦੀ ਹੈ ਕਿਉਂਕਿ ਬੰਦਾ ਸਰੀਰਕ ਤੌਰ ਤੇ ਤੰਦਰੁਸਤ ਨਾ ਹੋਵੇ ਨਾ, ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਆਉਣਾ ਜਾਣਾ, ਕਈ ਵਾਰੀ ਕੋਈ ਜਗ੍ਹਾ ਐਸੀ ਹੁੰਦੀ ਉੱਥੇ ਚੜ੍ਹ ਨਹੀਂ ਪਾਣਾ ਹੁੰਦਾ। ਬਹੁਤ ਮੁਸ਼ਕਲਾਂ ਸੀਗੀਆਂ ਜ਼ਿੰਦਗੀ 'ਚ, ਪਰ ਫਿਰ ਵੀ ਹਿੰਮਤ ਤੁਸੀਂ ਆਪਣੀ ਰੱਖੀ ਹੈ, ਜਜ਼ਬਾ ਰੱਖਿਆ ਆਪਣੇ ਤਨ ਦੇ ਵਿੱਚ।
ਮਤਲਬ ਕਿ ਮੁਸ਼ਕਲਾਂ ਦਾ ਤਾਂ ਸਰ ਤੁਸੀਂ ਇੱਥੋਂ ਦੇਖ ਲਓ ਕਿ ਜਿਹੜੀ ਸਾਡੀ ਜਿੰਮ ਆ ਉਹਦੀਆਂ ਪੰਦਰਾਂ ਪੌੜੀਆਂ ਨੇ, ਤੇ ਪੰਦਰਾਂ ਪੌੜੀਆਂ ਚੜ੍ਹਨਾ ਉਤਰਨਾ ਬਾਰ-ਬਾਰ ਜਾਣੀ ਕਿ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਖੜ੍ਹਨ 'ਚ ਵੀ ਮੁਸ਼ਕਲ ਆਉਣ ਲੱਗ ਜਾਂਦੀ ਆ ਕਦੇ ਕਦੇ। ਜਿਵੇਂ ਹੁਣ ਮੈਂ ਖੜ੍ਹਾ ਤੁਹਾਡੇ ਕੋਲ, ਮੈਨੂੰ ਹੁਣ ਥੋੜ੍ਹੀ ਥੋੜ੍ਹੀ ਪ੍ਰੋਬਲਮ ਆ ਰਹੀ ਆ ਖੜ੍ਹਨ ਦੇ ਵਿੱਚ ਮਤਲਬ, ਪਰ ਫਿਰ ਵੀ ਆਪਾਂ ਜਿੰਨਾ ਮੇਰੇ 'ਚ ਹਿੰਮਤ ਸੀ ਮੈਂ ਕੋਲ ਕਰ ਲਿਆ, ਪਰ ਮੇਰੀ ਹੁਣ ਹਿੰਮਤ ਟੁੱਟਦੀ ਜਾ ਰਹੀ ਆ ਵੀ ਜਾਣੀ ਕਿ ਮੇਰੀ ਕਿਸੇ ਪਾਸਿਓਂ ਕੋਈ ਮਦਦ ਨਹੀਂ ਹੋ ਰਹੀ ਹੈਗੀ। ਮਤਲਬ ਕਿ ਮੈਂ ਚਾਹੁੰਦਾ ਵੀ ਮੇਰੀ ਮਦਦ ਕਰੀ ਜਾਵੇ, ਜਾਣੀ ਕਿ ਲੋਕ ਕ੍ਰਿਕਟ ਤੇ ਇੰਨਾ ਪੈਸਾ ਲਾਉਂਦੇ ਨੇ, ਕਬੱਡੀ ਤੇ ਇੰਨਾ ਪੈਸਾ ਲਾਉਂਦੇ ਨੇ, ਮਤਲਬ ਕਿ ਸਾਡੇ ਬਾਰੇ ਕੋਈ ਨਹੀਂ ਸੋਚ ਰਿਹਾ ਹੈਗਾ।
ਅੱਛਾ ਬਾਈ, ਨੈਸ਼ਨਲ ਮੈਡਲ ਕਿੰਨੇ ਆ, ਗੋਲਡ ਕਿੰਨੇ ਆਪਣੇ?
ਮੇਰੇ ਕੋਲ ਪੰਜ ਗੋਲਡ ਤੇ ਤਿੰਨ ਸਿਲਵਰ ਨੇ, ਤੇ ਮੈਂ ਨੈਸ਼ਨਲ ਰਿਕਾਰਡ ਹੋਲਡਰ ਆ। ਮੇਰੇ ਜਿੰਨਾ ਵਜਨ ਨੈਸ਼ਨਲ ਦੇ ਵਿੱਚ ਕਦੇ ਕਿਸੇ ਨੇ ਨਹੀਂ ਚੱਕਿਆ ਹੈਗਾ।
ਕਿੰਨਾ ਸੀ
ਮੈਂ ਦੋ ਸੌ ਪੈਂਤੀ ਤੱਕ ਚੱਕਿਆ ਹੋਇਆ ਜੀ।
Bench press?
ਹਾਂਜੀ, ਬੈਂਚ ਪ੍ਰੈਸ।
ਅੱਛਾ, ਹੁਣ ਬਾਈ ਹੋਰ ਨੌਜਵਾਨ ਆ ਰਹੇ ਨੇ ਇਸ ਲਾਈਨ 'ਚ, ਜੇ ਤਕਲੀਫ ਹੈਗੀ ਤਾਂ ਆਪਾਂ ਥੋੜਾ ਜਿਹਾ ਅੱਗੇ ਹੋ ਜਾਂਦੇ ਆ, ਗੱਡੀ ਦਾ ਸਹਾਰਾ ਲੈਣ।
ਹਾਂ ਹਾਂ, ਥੋੜਾ ਖੜ ਜਾਂਦੇ।
ਬਿਲਕੁਲ ਥੋੜੀ ਦਿੱਕਤ ਹੈਗੀ ਇਹਨਾਂ ਨੂੰ ਕਿਉਂਕਿ ਚੱਲ ਨਹੀਂ ਪਾਉਂਦੇ ਪ੍ਰੋਪਰ।
ਹਾਂਜੀ,
ਥੋੜਾ ਜਿਹਾ ਇਸ ਪਾਸੇ ਨੂੰ ਆ ਜਾਓ। ਬੜੀ ਵੱਡੀ ਇਹਨਾਂ ਦੀ ਜਿਹੜੀ ਕਹਿ ਸਕਦੇ ਆ ਇੱਥੇ। ਤਾਂ ਬਾਈ ਵਰਿੰਦਰ ਨਾਲ ਗੱਲ ਕਰਦੇ ਆ ਕਿਉਂਕਿ ਬਹੁਤ ਜ਼ਿਆਦਾ ਤਕਲੀਫਾਂ ਨੇ ਇਹਨਾਂ ਨੂੰ, ਹਜੇ ਖੜਨ 'ਚ ਦਿੱਕਤ ਹੋ ਰਹੀ ਹੈ। ਬਾਈ ਪ੍ਰੈਕਟਿਸ ਤੇ ਜਾਣਾ ਆਣਾ ਬਹੁਤ ਮੁਸ਼ਕਲ ਹੁੰਦੀ ਹੈ। ਥੋੜਾ ਥੋੜਾ ਜਿਹਾ ਇਸ ਪਾਸੇ
ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਆ ਸਰ, ਮਤਲਬ ਕਿ ਇੰਨੀ ਜ਼ਿਆਦਾ ਦਿੱਕਤ ਹੁੰਦੀ ਆ, ਕਦੇ ਕਦੇ ਤਾਂ ਮਨ ਇੰਨਾ ਨਿਰਾਸ਼ ਹੋ ਜਾਂਦਾ ਵੀ ਆਤਮ ਹੱਤਿਆ ਤਾਂ ਕਰ ਲਿਆ ਜਾਵੇ, ਪਰ ਕਰਿਆ ਕੀ ਜਾਵੇ। ਪਰ ਜੋ ਹੁਣ ਹੈਗੇ ਆ ਉਹ ਤਾਂ ਪ੍ਰਮਾਤਮਾ ਨੇ ਸਭ ਕੁਝ ਕਰਤਾ, ਪਰ ਆਪਦੇ ਵੱਲੋਂ ਜਿੰਨਾ ਜ਼ੋਰ ਸੀ ਲੱਗ ਚੁੱਕਿਆ ਜੀ। ਹੁਣ ਤਾਂ ਬਸ ਹੁਣ ਤਾਂ ਬਸ ਆਸ ਆ ਪ੍ਰਮਾਤਮਾ ਵੱਲੋਂ ਕਦੇ ਕੋਈ ਸੁਣੇ ਤਾਂ ਸਾਡਾ ਵੀ ਕੋਈ ਹੱਥ ਫੜੇ, ਪਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਸਾਡਾ ਕੋਈ ਸਰਕਾਰ ਨਾ ਕੋਈ ਆਮ ਪ੍ਰਾਈਵੇਟ ਸੰਸਥਾ ਵਾਲਾ ਕੋਈ ਵੀ ਹੱਥ ਨਹੀਂ ਫੜਦਾ ਹੈਗਾ।
ਸਾਰਾ ਖਰਚਾ ਪਾਣੀ ਬਾਈ ਕਿੱਦਾਂ ਚੱਲਦਾ?
ਸਭ ਖਰਚਾ ਪਾਣੀ ਪੱਲਿਓਂ ਹੀ ਚਲਾਉਂਦੇ ਆ, ਟ੍ਰੇਨਿੰਗ ਦਿੰਦੇ ਆ ਜੀ ਜਿੰਮ ਦੇ ਵਿੱਚ ਥੋੜ੍ਹੀ ਬਹੁਤ, ਤੇ ਉਹਦੇ ਕਰਕੇ ਥੋੜ੍ਹਾ ਮੋਟਾ ਖਰਚਾ ਪਾਣੀ ਚੱਲੀ ਜਾਂਦਾ ਜੀ।
ਕਦੇ ਮੌਕਾ ਨਹੀਂ ਮਿਲਿਆ ਬਾਈ ਮੰਤਰੀਆਂ ਨੂੰ ਮਿਲਣ ਦਾ, ਸਰਕਾਰ ਤੱਕ ਪਹੁੰਚ ਕਰਨ ਦਾ?
ਬਹੁਤ ਧਰਨੇ ਲਾਏ ਨੇ ਜੀ, ਬਹੁਤ ਕੁਝ ਕਰਿਆ, ਪਰ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਸਿਰਫ ਲਾਰੇ ਹੀ ਲਾਉਂਦੀਆਂ ਨੇ। ਜਿਹੜੀ ਅੱਜ ਵਾਲੀ ਸਰਕਾਰ ਆਈ, ਮਤਲਬ ਕਿ ਮੀਤ ਹੇਅਰ ਨੇ ਸਾਡੇ ਨਾਲ ਖੁਦ ਧਰਨੇ ਲਾਏ ਨੇ, ਤੇ ਹੁਣ ਸਾਨੂੰ ਮਿਲਣ ਲਈ ਉਹਦੇ ਕੋਲ ਆਪਦੇ ਕੋਲ ਹੀ ਟਾਈਮ ਨਹੀਂ ਹੈਗਾ। ਤੇ ਹੁਣ ਜਦੋਂ ਇਹਨਾਂ ਨੇ ਇਦਾਂ ਕੀਤਾ ਤਾਂ ਆਉਣ ਵਾਲੀਆਂ ਵੀ ਕੁਝ ਨਹੀਂ ਕਰ ਸਕਦੇ। ਸਾਡੇ ਤਾਂ ਜਾਣੀ ਮਤਲਬ ਕਿ ਖਤਮ ਆ ਜੀ ਕੰਮ, ਸਪੋਰਟਸ ਦਾ ਕੰਮ ਖਤਮ ਆ ਜੀ।
ਬਿਲਕੁਲ, ਪਰ ਪਰ ਬਾਈ ਹਰਿਆਣਾ ਆਪਣੇ ਤੋਂ ਅੱਗੇ ਲੰਘਦਾ ਜਾ ਰਿਹਾ, ਹਰਿਆਣਾ ਅੱਗੇ ਲੰਘਦਾ ਜਾ ਰਿਹਾ, ਦੂਜੀ ਸਟੇਟਾਂ ਅੱਗੇ ਲੰਘ ਰਹੀਆਂ, ਪੰਜਾਬ ਦੇ ਖਿਡਾਰੀ ਫਿਰ ਵੀ ਪਿੱਛੇ ਰਹਿ ਰਹੇ, ਬੜੇ ਵੱਡੇ ਮੈਡਲ ਲੈ ਕੇ ਆ ਰਹੇ ਆ।
ਹਰਿਆਣਾ ਹਰਿਆਣਾ, ਰਾਜਸਥਾਨ, ਜਾਣੀ ਕਿ ਇਸ ਟਾਈਮ ਉਹ ਆਪਣੇ ਨੂੰ ਬਹੁਤ ਉੱਪਰ ਜਾ ਚੁੱਕੇ ਨੇ। ਸਰਕਾਰਾਂ ਨੇ ਉੱਥੇ ਇੰਨੀਆਂ ਮਦਦਾਂ ਕੀਤੀਆਂ ਨੇ ਉਹਨਾਂ ਬੱਚਿਆਂ ਦੀਆਂ। ਸਾਡੇ ਤਾਂ ਇੱਥੇ ਬਸ ਜੀ ਧੱਕੇ ਹੀ ਨਹੀਂ, ਜਿੰਨੇ ਮਰਜ਼ੀ ਖਾ ਲਓ, ਚਾਹੇ ਬੱਸਾਂ 'ਚ ਖਾ ਲਓ, ਚਾਹੇ ਆਮ ਜਨਤਾ ਦੇ ਵਿੱਚੋਂ ਖਾ ਲਓ, ਬਸ ਧੱਕੇ ਹੀ ਨਹੀਂ, ਜਿੰਨੇ ਖਾਣੇ ਨੇ ਧੱਕੇ ਖਾ ਲਓ ਬਸ।
ਪਰ ਬਾਈ ਇਸ ਹਿਸਾਬ ਨਾਲ ਤਾਂ ਫਿਰ ਜਿਹੜੇ ਨੌਜਵਾਨ ਪੀੜ੍ਹੀ, ਹੋਰ ਨੌਜਵਾਨ ਮੁੰਡੇ ਆ, ਉਹ ਤਾਂ ਖੇਡਾ ਖੇਡਣ ਵਾਲੇ ਪਾਸੇ ਆਣਗੇ ਹੀ ਨਹੀਂ, ਜੋ ਪਤਾ ਕੁਝ ਮਿਲਣਾ ਹੀ ਨਹੀਂ ਅੱਗੇ ਜਾ ਕੇ।
ਮੈਂ ਤਾਂ ਖੁਦ ਕਹਿਣਾ ਜੀ ਕਿਸੇ ਨੂੰ ਖੇਡਾਂ ਵਾਲੇ ਪਾਸੇ ਆਉਣ ਦੀ ਲੋੜ ਹੀ ਨਹੀਂ ਹੈਗੀ, ਆਪਦਾ ਚੁੱਪ ਕਰਕੇ ਬਾਹਰ ਜਾਣਾ, ਆਪਦਾ ਫਿਊਚਰ ਬਣਾਉਣ। ਜੇ ਸਾਨੂੰ ਇੰਨੀ ਅਕਲ ਹੁੰਦੀ ਅਸੀਂ ਵੀ ਕਿਤੇ ਸੈਟਲ ਹੋਏ ਹੁੰਦੇ।
ਪਰ ਸਾਡਾ ਸਮਾਂ ਲੰਘ ਗਿਆ। ਪਰ ਮੈਂ ਨਵਿਆਂ ਨੂੰ ਤਾਂ ਕਹਿਣਾ ਵੀ ਆਪਦਾ ਬਾਹਰ ਜਾਣ, ਆਪਦਾ ਕੋਈ ਫਿਊਚਰ ਬਣਾਉਣ, ਵੀ ਸਪੋਰਟਸ ਦੇ ਵਿੱਚ ਕੋਈ ਫਿਊਚਰ ਨਹੀਂ ਹੈਗਾ ਕਿਸੇ ਦਾ।
ਸਾਰੀ ਉਮਰ ਇਹ 'ਚ ਹੀ ਲੱਗ।
ਮਤਲਬ ਇੱਥੇ ਆਹੀ ਕੁਛ ਆਈ, ਕਦੇ ਕਿਸੇ ਦਫ਼- ਦਫ਼ਤਰ 'ਚ ਗੇੜਾ ਮਾਰ ਲਓ, ਕਦੇ ਕਿਤੇ ਮਾਰ ਲਓ, ਮਿਲਣਾ ਕੁਛ ਨਹੀਂ ਹੈਗਾ ਕਿਤੋਂ ਤੁਹਾਨੂੰ।
ਅੱਛਾ, ਲੱਗਦਾ ਤੁਹਾਨੂੰ ਸਰਕਾਰ ਸੁਣਵਾਈ ਕਰੂਗੀ? ਕਿਉਂਕਿ ਸਰਕਾਰ ਦੇ ਕੋਲੇ ਬਹੁਤ ਕੁਝ ਹੈਗਾ, ਸੈਂਟਰ ਸਰਕਾਰ ਦਾ ਵੱਡਾ ਬਜਟ ਹੈਗਾ ਖਿਡਾਰੀਆਂ ਦਾ, ਪੰਜਾਬ ਦਾ ਹੈਗਾ। ਤੁਹਾਨੂੰ ਲੱਗਦਾ ਕਿ ਸਰਕਾਰ ਦੀ ਅੱਖਾਂ ਖੁੱਲਣ?
ਜੇ ਸਰਕਾਰ ਚਾਹੇ ਤਾਂ ਬਹੁਤ ਕੁਝ ਕਰ ਸਕਦੀ ਹੈ ਜੀ, ਪਰ ਮੈਨੂੰ ਲੱਗਦਾ ਨਹੀਂ ਹੈਗਾ। ਜੇ ਕੋਈ ਪ੍ਰਾਈਵੇਟ ਸੰਸਥਾ, ਜਿਵੇਂ ਐਂ ਬਹੁਤ ਕੁਝ ਨੇ ਜੀ ਲੋਕ ਕਰਨ ਵਾਲੇ, ਸੇਵਾ ਕਰਨ ਵਾਲੇ, ਕਬੱਡੀ ਦੇ ਵਿੱਚ ਲੋਕ ਦੋ ਦੋ ਕਰੋੜ ਰੁਪਇਆ ਰੇਡਾਂ ਤੇ ਲਾਉਂਦੇ ਨੇ, ਤੇ ਸਾਡੇ ਕਿਸੇ ਕੰਪੀਟੀਸ਼ਨ ਦੇ ਜੇ ਮੈਚ ਹੋ ਜਾਵੇ, ਲੋਕ ਇਕਵੰਜਾ ਇਕਵੰਜਾ ਸੌ ਦੇ ਕੇ ਤੋਰ ਦਿੰਦੇ ਨੇ। ਮਤਲਬ ਜੇ ਲੋਕ ਚਾਹਣ ਤਾਂ ਕੁਝ ਵੀ ਹੋ ਸਕਦਾ, ਪਰ ਜੇ ਚਾਹਣ, ਪਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਕਿਸੇ ਨੇ ਕੁਝ ਨਹੀਂ ਕਰਨਾ ਹੈਗਾ।
ਇਸ ਹਿਸਾਬ ਨਾਲ ਗੇਮ ਵੀ ਛੱਡਣੀ ਵੈਸੇ।
ਮੈਂ ਕਹਿੰਦਾ ਛੱਡੀ ਛੜਾਈ ਆ ਸਰ, ਹੁਣ ਖਤਮ ਆ ਜੀ ਕਹਾਣੀ ਹੁਣ।
ਕੀ ਕਹੋਗੇ ਸਰਕਾਰ ਨੂੰ?
ਸਰਕਾਰ ਨੇ ਸਾਨੂੰ ਤਾਂ ਹੱਥ ਜੋੜ ਕੇ ਬੇਨਤੀ ਆ ਜੀ, ਸਾਡੇ ਬਾਰੇ ਸੋਚੋ, ਸਾਡਾ ਕੁਝ ਕਰੋ।
ਜੀ ਬਿਲਕੁਲ, ਇਹ ਪਾਵਰ ਲਿਫਟਰ ਨੇ ਵਰਿੰਦਰ ਸਿੰਘ, ਜਿਹੜੇ ਫਤਿਹਗੜ੍ਹ ਸਾਹਿਬ ਦੇ ਨੇ, ਬਠਿੰਡਾ ਪਹੁੰਚੇ ਨੇ ਇਹ। ਪਰ ਵੱਡੀ ਗੱਲ ਹੈ ਕਿ ਮਲਾਲ ਆ ਇਹਨਾਂ ਦੇ ਦਿਲ ਦੇ ਵਿੱਚ, ਨਿਰਾਸ਼ਾ ਹੈਗੀ ਹੈ ਕਿ ਬਹੁਤ ਮਿਹਨਤ ਕੀਤੀ, ਪੰਦਰਾਂ ਸਤਾਰਾਂ ਸਾਲ ਦਾ ਕਰੀਅਰ ਜਿਹੜਾ ਹੈਗਾ ਇਹਨਾਂ ਨੇ ਆਪਣਾ ਖੇਡਾਂ ਵਾਲੇ ਪਾਸੇ ਲਾਇਆ, ਬੜੇ ਮੈਡਲ ਜਿੱਤੇ, ਇੰਡੀਆ ਲੈਵਲ ਦੇ ਉੱਤੇ ਜਿਹੜਾ ਹੈਗਾ ਉਹ ਨੈਸ਼ਨਲ ਅਵਾਰਡ ਜਿਹੜਾ ਉਹ ਹਾਸਲ ਕੀਤਾ, ਦੋ ਸੌ ਪੈਂਤੀ ਕਿਲੋ ਭਾਰ ਚੱਕ ਕੇ ਇੰਡੀਆ ਦਾ ਰਿਕਾਰਡ ਬਣਾਇਆ, strong man of India ਬਣੇ ਹੈ, ਨੈਸ਼ਨਲ ਗੋਲਡ ਮੈਡਲ ਜਿੱਤਿਆ, ਪਰ ਫਿਰ ਵੀ ਕਿਸੇ ਸਰਕਾਰ ਨੇ ਇਹਨਾਂ ਦੀ ਸੁਣਵਾਈ ਨਹੀਂ ਕੀਤੀ। ਉਮੀਦ ਹੈ ਕਿ ਇਹ ਜਿਹੇ ਸਰਕਾਰ ਇਹੋ ਜਿਹੇ ਖਿਡਾਰੀਆਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਆਊਗੀ ਤਾਂ ਕਿ ਦੂਸਰੇ ਨੌਜਵਾਨ ਵੀ ਇਹਨਾਂ ਨੂੰ ਦੇਖ ਕੇ ਪ੍ਰੇਰਿਤ ਹੋਣ ਤੇ ਖੇਡਾਂ ਵਾਲੇ ਪਾਸੇ ਆਉਣ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, RozanaSpokesman, Bathinda.